ਤਸਵੀਰਾਂ ਲੈ ਕੇ ਸਾਂਝੀਆਂ ਹੋਈਆਂ, ਤੁਹਾਨੂੰ ਦੱਸ ਦਿਓ ਉਜਾਲਾ ਨਗਰ
ਭਾਜੀ ਦੇਰ ਰਾਤ
ਅੰਦਰ ਬੈਠਾ ਹੋਇਆ ਕਮਰੇ ਦੇ ਅੰਦਰ ਬੈਠਾ।
ਕੀ ਨਾਮ ਸਰ ਆਪਣਾ?
ਹਾਂਜੀ।
ਕੀ ਨਾਮ ਸਰ ਆਪਣਾ?
ਸਹਿਜ ਹੈ ਭਾਜੀ।
ਕੀ ਹੋਇਆ
ਸਹਿਜ ਜੀ, ਕੀ ਹੋਇਆ ਕੀ ਹੈ?
ਮੈਂ ਭਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ, ਇਹ ਗਲੀ ਚੋਂ ਲੰਘਦੇ ਹੋਏ ਕੁੱਲੜ ਪੀਜ਼ਾ ਬੋਲ ਕੇ ਗੰਦੀ ਟੋਂਚ ਮਾਰ ਕੇ ਗਏ ਨੇ। ਮੈਂ ਬਾਹਰ ਆ ਕੇ ਰੋਕਿਆ ਤੇ ਉਦੋਂ ਹੱਥੀ ਵੱਖੀ ਹੋਏ ਮੇਰੇ।
ਕਿੰਨੇ ਵੱਲੋਂ ਟੋਚ ਮਾਰੀ ਗਈ ਭਾਜੀ?
ਹਾਂਜੀ।
ਕਿੰਨਾ ਵੱਲੋਂ ਟਾਂਚਬਾਜ਼ੀ ਕੀਤੀ?
ਆਹ ਐਕਟਿਵਾ ਤੇ ਇੱਕ ਇਹ ਸੀਗਾ ਮੁੰਡਾ ਹਰੀ ਸ਼ਰਟ ਵਾਲਾ ਤੇ ਦੂਜਾ ਹੋਰ ਸੀਗਾ।
ਨਹੀਂ, ਕੀ ਗੱਲ ਕੀ ਹੋਈ ਤੁਹਾਡੀ? ਕੋਈ ਪਹਿਲਾਂ ਵੀ ਗੱਲ ਹੋਈ ਉਹਨਾਂ ਨਾਲ?
ਭਾਜੀ, ਮੈਂ ਨਹੀਂ ਜਾਣਦਾ ਮੁੰਡਾ ਕੌਣ ਹੈ, ਮੈਂ ਕਦੇ ਫਸਟ ਟਾਈਮ ਵੇਖਿਆ ਇਹਨੂੰ।
ਅੱਛਾ, ਤੁਹਾਡੀ ਰਿਹਾਇਸ਼ ਇੱਥੇ ਹੀ ਹੈ ਪਹਿਲਾਂ ਕਾਫੀ ਦੇਰ ਤੋਂ?
ਹਾਂਜੀ।
ਨਹੀਂ, ਕੁੱਟਮਾਰ ਕਿਹਨੇ ਕੀਤੀ ਤੁਹਾਡੇ ਨਾਲ?
ਭਾਜੀ, ਉਹੀ ਮੁੰਡਾ ਹੱਥੀ ਵੱਖੀ ਪਿਆ ਸੀ।
ਨਹੀਂ, ਤੇ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ?
ਹਾਂਜੀ, ਪੁਲਿਸ ਨੂੰ ਦਿੱਤੀ ਹੋਈ ਹੈ।
ਤੇ ਆਹ ਜਿਹੜੇ ਲੜਕੇ ਆ, ਕੌਣ ਹੈ ਜੀ ਜਿਹੜਾ ਤੁਹਾਡੇ ਨਾਲ ਬਹਿਸ ਕਰ ਰਹੇ ਸੀ?
ਭਾਜੀ, ਮੈਂ ਨਹੀਂ ਜਾਣਦਾ ਜੀ।
ਠੀਕ ਹੈ, ਨਾਮ ਨਹੀਂ ਪਤਾ ਇਹਨਾਂ ਦਾ ਬੰਦੇ?
ਭਾਜੀ, ਮੈਂ ਮੈਨੂੰ ਮੈਨੂੰ ਨਹੀਂ ਪਤਾ ਕੌਣ ਹੈ।
ਨਹੀਂ, ਇੱਥੇ ਦੇ ਰਹਿਣ ਵਾਲੇ, ਤੁਹਾਡੇ ਮਹੱਲੇ ਦੇ ਰਹਿਣ ਵਾਲੇ?
ਭਾਜੀ, ਉਹ ਮੁੰਡਾ ਤੇ ਇੱਥੋਂ ਦਾ ਵਾ, ਦੂਜੇ ਦਾ ਮੈਨੂੰ ਪਤਾ ਨਹੀਂ ਹੈ।
ਨਹੀਂ, ਗੱਲ ਭਾਜੀ ਸ਼ੁਰੂ ਕਿੱਦਾਂ ਹੋਈ? ਕੀ ਗੱਲ ਹੋਈ ਕੀ ਸੀਗੀ ਸਾਰੀ, ਦੱਸੋ ਤੁਸੀਂ।
ਛੱਡੋ ਬਾਈਟ ਭਾਜੀ, ਰਹਿਣ ਦੋ, ਬਸ ਕਰੋ ਯਾਰ, ਆਪਾਂ ਮਜ਼ਾਕ ਥੋੜੀ ਬਣਾਉਣ ਆਏ ਆ ਇੱਥੇ ਯਾਰ ਕਿਸੇ ਗੱਲ ਦਾ। ਛੱਡ ਦੋ ਬਾਈਟ।
ਨਹੀਂ, ਝਗੜਾ ਭਾਜੀ ਤੁਹਾਡਾ ਹੈ, ਮਜ਼ਾਕ ਕਿਸ ਗੱਲ ਦਾ? ਤੁਸੀਂ ਮਜ਼ਾਕ ਕਿਸ ਗੱਲ ਦਾ?
ਭਾਜੀ, ਪਤਾ ਕੀ ਹੈ ਯਾਰ, ਤੁਸੀਂ ਉਦਾਂ ਯਾਰ ਬਾਹਰ ਤੁਹਾਨੂੰ ਦੇਖੋ, ਤੁਸੀਂ ਸਾਰੇ ਜਾਣੇ ਬਾਈਟ ਲੈ ਕੇ ਕੱਲ ਨੂੰ ਕੀ ਬੰਨਾ ਕੀ?
ਨਹੀਂ। ਭਾਜੀ, ਇੱਕ ਚੀਜ਼ ਦੱਸੋ।
ਭਾਜੀ, ਮਹੱਲੇ ਦੇ ਵਿੱਚ ਲੜਾਈ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਮਜ਼ਾਕ ਬਣਾਉਣਾ।
ਇੱਕ ਮਹੱਲੇ 'ਚ ਲੜਾਈ ਹੋ ਰਹੀ, ਮਜ਼ਾਕ ਤੁਸੀਂ।
ਭਾਜੀ, ਤੁਸੀਂ ਆਪ ਹੀ ਕਹਿ ਰਹੇ ਹੋ ਕਿ
ਭਾਜੀ, ਮਜ਼ਾਕ ਹੀ ਬੰਨਾ, ਕੱਲ ਨੂੰ ਹੋਰ ਦੁਬਾਰਾ ਮੁੜ ਕੇ ਤੁਹਾਡੇ ਵਿਊਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕੁਝ ਗੰਦ ਬਕਦੇ ਲੋਕੀ ਯਾਰ। ਚੰਗਾ ਭਲਾ ਜੀਣਾ ਹਰਾਮ ਕੀਤਾ ਪਿਆ ਸਾਡਾ ਯਾਰ।
ਨਹੀਂ ਭਾਜੀ, ਅਸੀਂ ਤਾਂ ਤੁਹਾਡਾ ਵਰਸ਼ਨ ਲੈਣ ਹੀ ਆਏ, ਤੁਹਾਡੇ ਨਾਲ ਘਟਨਾ ਕੀ ਹੋਈ ਹੈ ਇਹ ਤਾਂ ਪੁੱਛਣ ਹੀ ਆਏ ਆ।
ਭਾਜੀ ਯਾਰ ਦੇਖੋ, ਸਿੰਪਲ ਜੀ ਗੱਲ ਹੈ, ਕਮਰੇ ਦੇ ਅੰਦਰ ਬੈਠਾ, ਮੈਨੂੰ ਗੰਦੀ ਆਵਾਜ਼ ਮਾਰੀ ਤੇ ਮੈਂ ਬਾਹਰ ਨਿਕਲ ਗਿਆ, ਮੈਂ ਮੁੰਡਾ ਰੋਕਿਆ ਵਾ ਬਸ।
ਨਹੀਂ, ਉਹੀ ਆਪਾਂ ਪੁੱਛ ਰਹੇ ਕਿ ਤੁਹਾਡੀ ਕੋਈ ਪਹਿਲੇ ਰੰਜਿਸ਼ ਹੈ ਜਾਂ ਕੋਈ ਓਕੇ।
ਮੈਂ ਨਹੀਂ ਜਾਣਦਾ ਭਾਜੀ ਕੌਣ ਹੈ ਕੌਣ ਨਹੀਂ। ਅੱਛਾ।
ਬਿਲਕੁਲ ਅਸੀਂ ਤਸਵੀਰਾਂ ਦਿਖਾ ਰਹੇ ਹਾਂ।
ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਜਲੰਧਰ ਦੇ ਉਜਾਲਾ ਨਗਰ ਦੀਆਂ ਤਸਵੀਰਾਂ ਸਾਂਝੇ ਕਰ ਰਹੇ ਆ, KULHAD PIZZA ਵਾਲੇ ਜਿਹੜੇ ਸਹਿਜ ਅਰੋੜਾ, ਉਹਨਾਂ ਤੇ ਹਮਲਾ ਹੋਇਆ।
ਲਾਈਵ ਤਸਵੀਰਾਂ ਤੁਹਾਨੂੰ ਸਾਂਝਾ ਕਰੋ ਉਜਾਲਾ ਨਗਰ ਦੇ KULHAD PIZZA ਵਾਲੇ ਸਹਿਜ ਅਰੋੜਾ ਨਾਲ ਜਿਹੜਾ ਕਿ ਦੱਸਿਆ ਰਿਹਾ ਕਿ ਕੋਈ ਅ, ਟੋਂਚ ਜਿਹੜੀ ਮਾਰੀ ਗਈ ਤੇ ਉਸ ਤੋਂ ਬਾਅਦ ਕਿ ਮਾਰਕੁੱਟ ਦਾ ਮਾਮਲਾ ਵੀ ਸਾਹਮਣੇ ਆਇਆ, ਸੋ ਕਾਫੀ ਹੰਗਾਮਾ ਜਿਹੜਾ ਮੌ- ਮੌਕੇ ਤੇ ਹੋ ਰਿਹਾ।
ਤੇ ਹਮਲਾ ਹੋਇਆ ਮੌਕੇ ਤੇ, ਜਿਹੜੇ ਹੋਰ ਵੀ ਕਾਫੀ ਲੋਕ ਜਿਹੜੇ ਇੱਥੇ ਇਕੱਠੇ ਹੋਏ ਨੇ।
ਸਾਡਾ ਚੈਨਲ ਜਿਹੜਾ ਹੈ
ਦੋ ਮਿੰਟ ਦੀ ਸੋਸ਼ਲ ਭਾਈ ਦੇ ਬਾਈਟ ਲੈਣ ਲੱਗ ਗਿਆ।
ਹੱਥੀ ਵੱਖੀ ਜਦੋਂ ਪੈ ਰਿਹਾ ਵਾ।
ਤੁਹਾਡੇ ਨਾਲ ਹੋ ਸਕਦਾ, ਉਹ ਮਾਤਾ ਜੀ ਮੁਤਾ ਜੀ ਨਾਲ ਨਹੀਂ।
ਭਾਜੀ, ਤੁਸੀਂ ਦੇਖੋ।
ਜਿੱਥੇ ਤੱਕ ਆਪਾਂ ਉਸ ਬੱਚੇ ਨੂੰ ਜਾਣਦੇ, ਤੁਹਾਡੇ ਨਾਲ ਜ਼ਰੂਰ ਸਫਾਈ ਹੋ ਸਕਦਾ, ਪਰ ਮਾਂ ਉਹਨਾਂ ਸਾਡੇ ਮਹੱਲੇ ਸਾਡੇ ਕੈਮਰੇ ਹੈਗੇ, ਤੁਸੀਂ ਉਹਨਾਂ ਦੇਖ ਲਿਓ।
ਇਹ ਸਾਰੇ ਜਾਣੇ ਉੱਥੇ ਲੱਗੇ ਸੀਗੇ। ਗੌਰਵ ਭਾਜੀ ਕੋਲ ਗੌਰਵ ਭਾਜੀ।
ਪੇੜ ਮਰਜੀ ਤੇ ਮਾਰੀ ਮਾਰੀ ਗਏ ਨੇ।
ਯਾਰ ਮੈਂ ਭਾਜੀ ਕਿਹੜਾ
ਮਹੱਲੇਦਾਰੀ ਹੈ, ਬੱਚਾ ਹੈ, ਚਲੋ ਮਾਫੀ ਦੋ।
ਨਿੱਕਾ ਜਿਹਾ ਬੱਚਾ।
ਜਦੋਂ ਬੰਦਾ ਹੈ
ਕਿਹੜੇ ਕਮੀ ਭਾਜੀ?
ਸੋ ਲਾਈਵ ਤਸਵੀਰਾਂ ਨਾਲ ਸਾਂਝੇ ਕਰਦੇ ਉਜਾਲਾ ਨਗਰ ਜਿੱਥੇ ਕਿ ਅ, ਜਿਹੜਾ ਆਪਸ ਵਿੱਚ ਮਹੱਲੇ 'ਚ ਲੜਾਈ ਝਗੜਾ ਹੋਇਆ, ਸੋ ਉੱਥੇ ਕਾਫੀ ਜਿਹੜਾ ਕਿ ਹੰਗਾਮਾ ਹੋ ਰਿਹਾ ਮੌਕੇ ਤੇ।
ਕੁੱਟਮਾਰ ਹੋਈ ਤਾਂ
ਸਾਡੀ ਵੀ ਕੁੱਟਮਾਰ ਹੁੰਦੀ ਹੋ, ਆਪਸ ਚ ਘਰ ਦੇ ਨਾਲ ਕਲੇਸ਼ ਹੋ ਜਾਂਦਾ, ਉਹ ਆਂਢੀ ਗੁਆਂਢੀ ਨੇ ਕੀਤਾ ਕਦੀ ਲਾਈਵ?
ਚਲੋ ਨਿਬੇੜ ਚਲੋ ਨਿਬੇੜ ਲਓਗੇ, ਕੋਈ
ਲਾਈਵ ਕਦੀ ਨਹੀਂ ਕੀਤਾ ਕਦੀ ਲਾਈਵ? ਨਹੀਂ ਕੀਤਾ। ਮੈਂ ਤੈਨੂੰ ਪੁੱਛਦਾ, ਲਾਈਵ ਕੀਤਾ ਆਪਣੇ ਆਪਣਾ ਕਦੀ ਕੀਤਾ ਕੋਈ ਚਿੱਠਾ ਲਾਈਵ ਕਿਸੇ ਨੇ ਜ਼ਿੰਦਗੀ?
ਅਸੀਂ ਆਪਣੀ ਹੋਣ ਤੁਸੀਂ ਆਪਣਾ ਦੱਸ ਦਿਓ ਭਾਜੀ, ਫਿਰ ਕੋਈ ਗੱਲ ਨਹੀਂ ਭਾਜੀ।
ਚਲੋ ਭਾਈ, ਤੁਸੀਂ ਆਪਣਾ ਦੱਸ ਦਿਓ। ਗੱਲ ਨਹੀਂ ਸਮਝੇ। ਹੁਣ ਜੇ ਉਹਨਾਂ ਨਾਲ ਹੋਈ ਇਹ ਘਟਨਾ, ਉਹ ਤੇ ਆਪ ਬੋਲ ਰਹੇ ਆ, ਉਹਦੇ ਆਪ ਦੱਸ ਰਹੇ ਭਾਜੀ।
ਤੁਸੀਂ ਸਵਾਲ ਲੈਣਾ ਕੈਮਰੇ ਕੱਢ ਲਓ, ਬਾਈਟਾਂ ਪਾ ਲਓ, ਵਿਊ
ਨਹੀਂ ਭਾਜੀ, ਸਵਾਲ ਹੀ ਕਰਾ ਤੁਹਾਨੂੰ। ਭਾਜੀ, ਵਿਊ ਨਹੀਂ ਸਾਡੇ ਸਾਡਾ ਤੇ ਕੰਮ ਆ ਭਾਜੀ।
ਇਹਨਾਂ ਦੇ ਚੱਕਰਾਂ 'ਚ ਦੂਜਾ ਦੂਜਾ ਬੰਦਾ ਹਰਾਸ ਹੁੰਦਾ। ਮੈਂ ਤਾਂ ਮੂੰਹ ਤੇ ਕਹਿੰਦਾ, ਕਦੀ ਆਪ- ਆਪਣੇ ਕਲੇਸ਼ ਕੀਤੇ ਵਾਇਰਲ ਕਦੀ?
ਸੋ ਉਜਾਲਾ ਤਸਵੀਰਾਂ ਤੁਹਾਨੂੰ ਸਾਂਝੇ ਕਰ ਰਹੇ, ਜਿਹੜਾ ਕਿ ਕਾਫੀ ਜਿਹੜਾ ਕਿ ਮੌਕੇ ਦਾ ਹੰਗਾਮਾ ਵੀ ਹੋ ਰਿਹਾ। ਸੋ ਦੱਸਿਆ ਰਿਹਾ ਕਿ ਕੁੱਲੜ ਪੀਜ਼ਾ ਕਪਲ ਦੇ ਨਾਲ ਜਿਹੜਾ ਕਿ ਲੜਾਈ ਝਗੜਾ ਜਿਹੜਾ ਹੋਇਆ। ਸੋ
ਭਾਜੀ, ਇੱਧਰ ਆਪਣੇ ਕਲੇਸ਼ ਵੀ ਵਾਇਰਲ ਕਰਿਆ ਕਰੋ ਕਦੀ।
ਭਾਜੀ, ਆਪਣੇ ਕਿਹੜੇ ਕਲੇਸ਼, ਕਿਹੜੇ ਕਿਹੜੇ ਵਾਲੇ?
ਤੁਹਾਡੇ ਸਾਰਿਆਂ ਦੇ ਹੀ ਹੁੰਦੇ ਆ, ਤਾਂ ਸਾਰਿਆਂ ਦੇ ਹੁੰਦੇ ਆ। ਇਹ ਨਹੀਂ ਕੋਈ ਮੀਡੀਆ ਵਾਲਾ ਵੀ
ਭਾਜੀ, ਲੜਾਈ ਝਗੜਾ ਹੋਇਆ, ਉਹ ਬਹੁਤ ਦੇਖ ਕਰਨ ਆਉਣਾ ਹੀ ਹੈ ਨਾ।
ਕਰਨਾ ਆ ਵੀ ਆਪਣੀਆਂ ਵੀ ਲਾ ਲਿਆ ਕਰੋ ਫਿਰ।
ਸੋ ਦੇਖ ਸਕਦੇ ਮੌਕੇ ਤੇ ਕਾਫੀ ਜਿਹੜਾ ਲੋਕ ਇਕੱਠੇ ਹੋਏ ਆ ਇਸ ਟਾਈਮ।
ਮਹੱਲਾ ਨਿਵਾਸੀ ਇਕੱਠੇ ਹੋਏ ਨੇ। ਇਲਾਕੇ ਦੀਆਂ ਤਸਵੀਰਾਂ ਉਜਾਲਾ ਨਗਰ ਜਲੰਧਰ ਦੀਆਂ, ਜਿੱਥੇ ਕਿ ਦੇਰ ਰਾਤ ਜਿਹੜੇ ਕੁੱਲੜ ਪੀਜ਼ਾ ਵਾਲੇ ਜਿਹੜੇ ਉਹਨਾਂ ਦਾ ਝਗੜਾ ਹੋਇਆ ਆਂਢ ਗੁਆਂਢ ਕਿਸੇ ਦੇ ਨਾਲ। ਦੂਜੇ ਪੱਖ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕਰਦੇ ਆ। ਸੋ ਮੌਕੇ ਤੇ ਹਾਂਜੀ ਸਰ, ਦੱਸੋ ਜੀ, ਮਾਮਲਾ ਕੀ ਹੋਇਆ ਸਰ? ਦੱਸੋ।
ਭਾਜੀ, ਦੱਸ ਦਿਓ ਮਾਮਲਾ ਕੀ ਹੈ।
ਭਾਜੀ, ਦੱਸੋ।
ਬੋਲੋ ਬ੍ਰਦਰ, ਕੋਈ ਗੱਲ ਨਹੀਂ ਇਦਾਂ ਦੀ ਹੈਗੀ।
ਨਹੀਂ, ਘਟਨਾ ਦੱਸੋ ਕੀ ਹੋਈ, ਜਿਹੜੀ ਐਲੀਗੇਸ਼ਨ ਲਗਾ ਰਹੇ ਕਿ ਗਲਤ ਬੋਲਿਆ ਜਾਂ ਕੁਝ।
ਬੱਚਾ ਇੱਕ ਛੋਟਾ ਭਰਾ ਆਪਣਾ।
ਅੱਛਾ ਜੀ, ਮਹੱਲੇ ਦਾ ਹੀ ਹੈ ਜੀ ਉਹ?
ਨਹੀਂ ਨਹੀਂ, ਇਸ ਮਹੱਲੇ ਦਾ ਨਹੀਂ, ਉਹਦਾ ਫਰੈਂਡ ਰਹਿੰਦਾ ਇਸ ਮਹੱਲੇ ਤੇ।
ਇੱਕ
ਉਹ ਜਿੱਦਾਂ ਹੁਣ ਬੱਚਾ ਬੱਚ- ਉਹਨੂੰ ਛੱਡਣ ਆਇਆ, ਇਹਨਾਂ ਨੇ ਕਹਿਤਾ ਜੀ ਤੂੰ ਟੀਚਰ ਕੀਤੀ ਹੈ, ਪਰ ਉਹ ਉੱਨੀ ਸਾਲਾਂ ਦਾ ਬੱਚਾ ਕੋਈ ਐਡਾ ਹੈ ਨਹੀਂ ਖਾਸ। ਤੇ ਉਹਦੇ ਆਪਣਾ ਐਕਟਿਵਾ ਦੇ ਧੱਕਾ ਮਾਰਿਆ, ਗਲਮੇ ਫੜਿਆ, ਫਿਰ ਬੱਚਾ ਵੀ ਅੱਗੋਂ ਹੱਥੋਂ ਪਾਈ ਹੋ ਗਿਆ ਇਹਨਾਂ ਨਾਲ। ਉਹਨੇ ਸਿਰਫ ਨਹੀਂ, ਇਹਨਾਂ ਨੇ ਫੜਿਆ, ਇਹਨਾਂ ਨੇ ਘੇਰਿਆ ਕਿ ਬਸ ਆਈ ਹੋਈ ਹੈ, ਕਿਰਪਾਨ ਕੱਢ ਲਈ ਕਹਿੰਦੇ ਇਹਨਾਂ ਨੇ, ਪਰ ਆਪਾਂ ਦੇਖਿਆ ਨਹੀਂ ਚੀਜ਼ ਨੂੰ।
ਭਾਜੀ, ਉਹ ਕਹਿ ਰਹੇ ਕਿਸੇ ਕੋਈ ਗਾਲੀ ਗੁਲ ਗਾਲ ਗੁਲ ਕੱਢੀ ਕੋਈ ਕਿਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ
ਪਰ ਨਹੀਂ, ਦੇਖੋ, ਬੱਚਾ ਨਿੱਕਾ ਜਿਹਾ ਉੱਨੀ ਸਾਲਾਂ ਦਾ, ਕੋਈ ਇਦਾਂ ਦੇ ਕੰਮ, ਦੇਖੋ ਚੰਗੇ ਪਰਿਵਾਰ ਤੋਂ ਆ ਔਰ ਇਦਾਂ ਦੇ ਕੰਮ ਨਹੀਂ ਕਰਦਾ ਉਹ। ਠੀਕ ਅੱਛਾ ਹੈ, ਮਤਲਬ ਗਲਤ ਹੋਇਆ ਜੋ ਵੀ ਹੋਇਆ, ਆਪਾਂ ਇਹ ਕਹਾਂਗੇ।
ਨਹੀਂ, ਇਹ ਕਿੰਨੇ ਕੁ ਵਜੇ ਦੀ ਘਟਨਾ ਭਾਜੀ?
ਮਾਰੀ ਗਈ ਹੈ ਕੋਈ ਗੰਦੇ ਵਰਡ ਨੂੰ ਲੈ ਕੇ?
ਬ੍ਰਦਰ, ਉੱਨੀ ਸਾਲਾਂ ਦਾ ਬੱਚਾ ਹੈ, ਤੁਸੀਂ ਆਪੀ ਹਿਸਾਬ ਲਾ ਲਓ, ਤੁਹਾਡੀ ਵੀ ਉਮਰ ਹੈਗੀ ਆ।
ਨਹੀਂ, ਘਟਨਾ ਕਿੰਨੇ ਕੁ ਵਜੇ ਦੀ ਹੈ?
ਬੱਚੇ ਕੋਈ ਇਦਾਂ ਦੇ ਕੰਮ ਕਰਦੇ?
ਝਗੜਾ ਹੋਇਆ ਜਿਹੜਾ ਜਾਂ ਕੁਝ?
ਪਤਾ ਨਹੀਂ ਬ੍ਰਦਰ, ਸਾਨੂੰ ਫੋਨ ਆਇਆ।
ਸੀਸੀਟੀਵੀ ਕੈਮਰੇ ਲੱਗੇ ਹੋਏ ਇੱਥੇ?
ਲੱਗੇ ਆ, ਉਹਨਾਂ ਕੋਲ ਫੁਟੇਜ ਨਹੀਂ ਨਿਕਲੀ। ਜੋ ਕਹਿ ਰਹੇ ਕਿ ਟੌਂਚ ਮਾਰੀ ਆ ਜਾਂ ਕੁਝ ਕੀਤਾ ਹੈ, ਉਹਨਾਂ ਕੋਲ ਫੁਟੇਜ ਨਹੀਂ।
ਤੇ ਪੁਲਿਸ ਪੁਲਿਸ ਵੀ ਆਈ ਸੀ ਮੌਕੇ ਤੇ, ਉਹ ਤੁਹਾਡੇ ਵੱਲੋਂ ਬੁਲਾਈ ਗਈ ਜਾਂ ਅੱਛਾ, ਉਹਨਾਂ ਵੱਲੋਂ ਬੁਲਾਈ ਗਈ।
ਨਹੀਂ, ਉਹਨਾਂ ਵੱਲੋਂ ਬੁਲਾਈ। ਸਾਡੇ ਵੱਲੋਂ ਦੇਖੋ ਆਪਣਾ ਕੋਈ ਇਹਨਾਂ ਨਾਲ ਪਰਸਨਲ ਰੰਜਿਸ਼ ਨਹੀਂ ਹੈ ਵੀਰ, ਕੋਈ ਨਾ ਆਪਣੀ ਇਹਨਾਂ ਨਾਲ ਲੜਾਈ ਨਾ ਉਹਨਾਂ ਨਾਲ ਲੜਾਈ।
ਅੱਛਾ ਜੀ।
ਸਿਰਫ ਆਪਾਂ ਦੇ ਇੱਕ ਵਿੱਚ ਆਏ ਆ ਕਿ ਗੱਲ ਨਾ ਵਧੇ ਬਸ।
ਚਲੋ ਮਹੱਲੇ ਲੜਾਈ ਹੈ ਨਾ, ਚਲੋ ਤੁਸੀਂ ਉਹਦੇ ਵਾਸਤੇ ਆਏ ਸੀ।
ਹਾਂਜੀ।
ਠੀਕ ਹੈ ਜੀ। ਸੋ ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਰਹੇ
ਸੋ ਲਾਈਵ ਤਸਵੀਰਾਂ ਦੇ ਨਾਲ ਸਾਂਝੇ ਕਰ ਰਿਹਾ ਜਿਹੜਾ ਉਜਾਲਾ ਨਗਰ ਜਿਹੜਾ ਦੂਜਾ ਪੱਖ ਸਾਹਮਣੇ ਆਇਆ। ਸੋ ਦੱਸਿਆ ਰਿਹਾ ਕਿ ਅ, ਜੋ ਕੁੱਲੜ ਪੀਜ਼ਾ ਵੱਲੋਂ ਕਿਹਾ ਜਾ ਕਿਹਾ ਜਾ ਰਿਹਾ, ਅਰੋੜਾ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਟੌਂਚਬਾਜ਼ੀ ਕੁਝ ਕੀਤੀ ਹੈ, ਲੇਕਿਨ ਜਿਹੜਾ ਦੂਜਾ ਪੱਖ ਹੈ ਉਹਨਾਂ ਦਾ ਕਹਿਣਾ ਕਿ ਇਦਾਂ ਕੋਈ ਗੱਲਬਾਤ ਨਹੀਂ ਹੋਈ। ਔਰ ਜਿਹੜੇ ਕਿ ਕੈਮਰੇ ਵੀ ਇਹਨਾਂ ਦੇ ਜਿਹੜੇ ਕਿ ਖੰਗਾਲੇ, ਲੇਕਿਨ ਉਹਨਾਂ ਨੂੰ ਇਦਾਂ ਦੀ ਕੋਈ ਅ, ਜਿਹੜੀ ਕਿ ਵੀਡੀਓ ਕੋਈ ਇਦਾਂ ਨਜ਼ਰ ਨਹੀਂ ਆਈ। ਸੋ ਮੌਕੇ ਤੇ ਜਿਹੜਾ ਕਾਫੀ ਹੰਗਾਮਾ ਸੀ, ਕਾਫੀ ਲੋਕ ਇੱਥੇ ਇਕੱਠੇ ਹੋਏ ਸੀਗੇ।
ਸਾਡੇ ਚੈਨਲ ਦਾ ਬਣਿਆ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸੋ ਇਹਨਾਂ ਤਸਵੀਰਾਂ ਤੋਂ ਮਿਲਦੀ ਇਜਾਜ਼ਤ, ਨਵੀਂ ਅਪਡੇਟ ਲੈ ਕੇ ਦੁਬਾਰਾ ਫਿਰ ਤੁਹਾਡੇ ਨਾਲ।
ਮਾਮਲੇ ਲੈ ਕੇ ਹੋਰ ਜਿਵੇਂ ਕਿ ਅਪਡੇਟ ਪ੍ਰਾਪਤ ਹੁੰਦਾ ਉਹ
ਸੋ ਉਜਾਲਾ ਨਗਰ ਦੀਆਂ ਤਸਵੀਰਾਂ ਸੀਗੀਆਂ। ਸੋ ਤੁਹਾਨੂੰ ਦੱਸ ਦਈਏ ਕਿ ਕੁੱਲੜ ਪੀਜ਼ਾ ਵਾਲਾ ਅ, ਜਿਹੜੇ ਅ, ਮਸ਼ਹੂਰ ਕਪਲ ਆ, ਸੋ ਉਹਨਾਂ ਦਾ ਜਿਹੜਾ ਕਿ ਇੱਕ ਅ, ਗੁਆਂਢੀਆਂ ਨਾਲ ਕੋ- ਅ, ਕੁਝ ਅ, ਰਾਹਗੀਰ ਸੀ, ਸੌਰੀ, ਸੋ ਉਹਨਾਂ ਨਾਲ ਕੋਈ ਅ, ਰਾਹ ਜਾਂਦਿਆਂ ਨੂੰ ਕੋਈ ਲੜਾਈ ਝਗੜਾ ਹੋਇਆ ਸੀਗਾ। ਸੋ ਉਹਨੂੰ ਲੈ ਕੇ ਜਿਹੜਾ ਕਿ ਕਾਫੀ ਇੱਥੇ ਹੰਗਾਮਾ ਹੋਇਆ ਸੀਗਾ। ਸੋ ਇਸ ਖਬਰ ਲੈ ਕੇ ਹੋਰ ਅਪਡੇਟ ਤੁਹਾਡੇ ਦੁਆਰਾ ਫਿਰ ਰੂਬਰੂ ਹੁੰਦੇ ਜਲੰਧਰ ਟਾਈਮ।